ਜੀ ਮੇਰਾ ਨਾਮ ਪਾਸਟਰ ਗੁਰਵੰਤਰ ਰਾਜਾ ਵਾ ਹਾਂਜੀ ਕੀ ਹੋਇਆ ਨਹਿਰ ਤੇ ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕੀ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਗਰਮੀਆਂ ਦੀਆਂ ਛੁੱਟੀਆਂ ਦੇ ਕਾਰਨ ਬੱਚੇ ਨਹਾਉਣ ਆਏ ਸੀਗੇ ਤੇ ਮਕਬੂਲਪੁਰੇ 6 ਨੰਬਰ ਗਲੀ ਦੇ ਬੱਚੇ ਆ ਔਰ ਜਦੋਂ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪਤਾ ਸੀਗਾ ਜਿਹੜਾ ਮਤਲਬ ਕਿ ਨਹਾਉਣ ਆਇਆ ਸੀਗਾ ਤੇ ਡੁੱਬ ਗਿਆ ਤੇ ਡੁੱਬਣ ਤੋਂ ਬਾਅਦ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਤੇ 3 ਵਜੇ ਤੋਂ ਲੈ ਕੇ ਹੁਣ ਤੱਕ ਬੱਚਿਆਂ ਦੀ ਭਾਲ ਕੀਤੀ ਜਾ ਰਹੀ ਆ ਪਰ ਉਹ ਬੱਚਾ ਨਹੀਂ ਲੱਭਾ ਜਿਸ ਦਾ ਨਾਮ ਹੈ ਸਮੀਰ ਮਕਬੂਲਪੁਰਾ 6 ਨੰਬਰ ਗਲੀ ਦਾ ਰਹਿਣ ਵਾਲਾ ਔਰ ਪ੍ਰਸ਼ਾਸਨ ਵੱਲੋਂ ਵੀ ਕੋਈ ਖਲਪ ਮਦਦਤ ਵਗੈਰਾ ਹਜੇ ਤੱਕ ਨਹੀਂ ਸਾਡੀ ਕੀਤੀ ਗਈ ਤਾਂ ਕਿ ਸਾਡਾ ਬੱਚਾ ਮਿਲ ਸਕੇ ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਕਿਉਂਕਿ ਬੱਚੇ ਦੀ ਮਾਂ ਦਾਦੀ ਸਾਰਾ ਏਰੀਆ ਕੀ ਬਹੁਤ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਵਾਂ ਕਿਉਂਕਿ ਬੱਚਾ ਲਾਪਤਾ ਹੈ ਤੇ ਅਸੀਂ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਬੱਚਾ ਮਿਲ ਜਾਵੇ ਤਾਂ ਕਿ ਸਾਰੇ ਮਤਲਬ ਕਿ ਆਪਣੀ تسਲੀ ਸਭ ਨੂੰ ਮਿਲ ਸਕੇ ਜੀ ਮੇਰਾ ਨਾਮ ਸ਼ਮਸ਼ੇਰ ਸਿੰਘ ਕਿੱਥੋਂ ਦੇ ਆਣ ਵਾਲੇ ਹੋ ਮਕਬੂਲਪੁਰੇ ਤੋਂ ਤੇ ਕਿੱਥੇ ਆਏ ਸੀ ਤੁਸੀਂ ਆਪਾਂ ਤੇ ਇੱਥੇ ਬੱਚੇ ਨੂੰ ਹੁਣ ਆਏ ਸੀ ਕਿਹੜੀ ਥਾਂ ਤੇ ਇੱਥੇ ਤਾਰਾਂ ਵਾਲੇ ਪੋਲ ਆ ਗਏ ਅੱਛਾ ਜੀ ਕੀ ਹੋਇਆ ਫਿਰ ਇੱਥੇ ਇੱਥੇ ਉਹ ਬੱਚੇ ਨੂੰ ਹੁਣ ਆਏ ਸੀ ਤੇ ਉਹ ਨਾਂਦੇ ਪਏ ਸੀ ਤੇ ਆਪਾਂ ਭਾਜੀ ਨੇ ਮੈਨੂੰ ਫੋਨ ਕੀਤਾ ਸੀ ਹਾਂ ਕਹਿੰਦੇ ਵੀ ਬੱਚੇ ਨੂੰਣ ਗਏ ਆ ਜੋ ਚੱਲੀਏ ਵੇਖਣ ਉਹਨਾਂ ਤੇ ਮੈਂ ਇਹਨਾਂ ਦੇ ਨਾਲ ਆਇਆ ਤੇ ਬੱਚੇ ਨੂੰਂਦੇ ਪਏ ਇਹਨਾਂ ਦਬਕਾ ਮਾਰਿਆ ਤੇ ਕਹਿੰਦੇ 2 ਮਿੰਟ ਰੁਕ ਜੋ ਬਸ ਤੇ ਆਪਾਂ ਆਉਣ ਲੱਗੇ ਆ ਤੇ ਫਿਰ ਚੱਲਦੇ ਆ ਤੇ ਉਹਦੇ ਵਿੱਚ ਢੋਆ ਹੈਗਾ ਅਸੀਂ ਲੋਕਾਂ ਮਿੱਟੀ ਗੱਡੀ ਹੈਗੀ ਸੀ ਹਾਂ ਹਾਂ ਤੇ ਉਹਦੇ ਵਿੱਚ ਉਹਦਾ ਮੁੰਡੇ ਦਾ ਪੈਰ ਅੱਗੇ ਪੈ ਗਿਆ ਵਾ ਅੱਛਾ ਜੀ ਹਾਂਜੀ ਤੇ ਉਹ ਫਿਰ ਅੱਗੇ ਧੁਰਦਾ ਚੱਲ ਗਿਆ ਵਾ ਹਾਂਜੀ ਤੇ ਹੁਣ ਆਪਣੀ ਇਹ ਹੀ ਮੰਗਿਆ ਵੀ ਬਸ ਜਿਹੜੇ ਅਸੀਂ ਤਿੰਨ ਬੱਚੇ ਉਹ ਕੱਢਦੇ ਆ ਤੇਰਾ ਇੱਕ ਮੁੰਡਾ ਡੁੱਬ ਗਿਆ ਵਾ ਨਾ ਉਹਨੂੰ ਬਸ ਗੋਤਾਖੋਰ ਵੀ ਇੱਥੇ ਪਹੁੰਚੇ ਨੇ ਕੀ ਪਤਾ ਲੱਗਾ ਹੁੰਦਾ ਕੋ ਗੋਤਾਖੋਰ ਆਏ ਹੀ ਤੇ ਉਹਨਾਂ ਨੂੰ ਕੁਝ ਨਹੀਂ ਬਣਾਈ ਲੱਭਾ ਨਹੀਂ ਉਹਨਾਂ ਨੂੰ ਅੱਛਾ ਜੀ ਹਾਂਜੀ ਹੁਣ ਕੀ ਮੰਗਿਆ ਜੀ ਸਾਡੀ ਇਹੀ ਮੰਗਿਆ ਵੀ ਜਿਹੜਾ ਇੱਕ ਮੁੰਡਾ ਰਹਿੰਦਾ ਉਹ ਵੀ ਲੱਭਾ ਦਿੱਤਾ ਜਾਵੇ ਜੀ ਮੇਰਾ ਨਾਮ ਜੱਜ ਹੈ ਜੀ ਹਾਂਜੀ ਕੀ ਮਸਲਾ ਜੀ ਇੱਥੇ ਮਸਲਾ ਇਹ ਹੈ ਅਪੀ ਬੱਚੇ ਨਹਿਰ ਦੇ ਨਾਲ ਹੋਣਾ ਹੈ ਹੀ ਹਾਂਜੀ ਤੇ ਮੁੰਡਾ ਮੇਰਾ ਵੀ ਆਇਆ ਏ ਨਾ ਉਹ ਨਹਿਰ ਤੇ ਤੇ ਮੈਂ ਇਹ ਤਾਂ ਮੈਨੂੰ ਘਰੋਂ ਪਤਾ ਲੱਗਿਆ ਵੀ ਮੁੰਡਾ ਨਹਿਰ ਤੋਂ ਨਹਾਉਣ ਆਇਆ ਹੋਆ ਕਿੰਨੇ ਜਾਣੇ ਨਹਾਉਣ ਆਏ ਟੋਟਲ ਇੱਥੇ ਇੱਥੇ ਨਹਾਉਣ ਆਏ ਘੱਟੋ ਘੱਟ 7-8 ਜਾਣੇ ਆਏ ਅੱਛਾ ਜੀ ਤੇ ਇਹਨੂੰ ਸਾਨੂੰ ਪਤਾ ਲੱਗਿਆ ਮੈਂ ਆ ਮੁੰਡੇ ਨੂੰ ਵੀਰ ਨੂੰ ਫੋਨ ਕੀਤਾ ਮੈਂ ਵੀ ਇਹ ਤਾਂ ਮੁੰਡੇ ਨਹਿਰ ਤੇ ਨਹਾਉਣ ਗਿਆ ਤੇ ਆਓ ਚੱਲੀਏ ਆਪਾਂ ਲੈ ਗਏ ਜੀ ਉਹ ਨਾਲ ਮੋੜ ਸਾਈ ਅੱਛਾ ਜੀ ਤੇ ਜਦੋਂ ਆਏ ਨਹਿਰ ਤੇ ਆਏ ਆ ਨਹਾਉਣ ਤੇ ਨਹਾਉਂਦੇ ਪਏ ਸੀ ਤੇ ਇਹਨਾਂ ਨੇ ਮੈਂ ਦਬਕਾ ਮਾਰਿਆ ਵੀ ਚਲੋ ਬਾਹਰ ਨਿਕਲੋ ਵੀ ਚਲੋ ਜਲੀਏ ਘਰੇ ਤੇ ਕਹਿੰਦੇ ਆਨੂੰ ਨਹਾ ਲੈੰਦੋ ਪੰਜ ਮਿੰਟ ਹੀ ਨਾ फेर ਚੱਲ ਜਾਂਦੇ ਆ ਤੇ ਮੈਂ ਚਲੋ ਨਹਾ ਲਉਂ ਅਸੀਂ ਨਾ ਬਾਹਰ ਖਲੋਤੇ ਆ ਨਹਿਰ ਦੇ ਵਿੱਚ ਨਹੀਂ ਬੜੇ ਹੂੰ ਬਾਹਰ ਖਲੋਤੇ ਤੇ ਨਹਾਉਂਦੇ ਪਏ ਤੇ ਨਹਾਉਂਦੇ ਨਹਾਉਂਦੇ ਨਾ ਥੋੜਾ ਜਿਹਾ ਗਾਹ ਗਏ ਤੇ ਅਗਲੇ ਬੰਨੇ ਨਹਿਰ ਦੇ ਵਿੱਚ ਟੋਇਆ ਹੀ ਥੱਲੇ ਹੂੰ ਉਹ ਥੋੜੇ ਰੇਤਾ ਦੁੱਤਾ ਵੀ ਕਈਆਂ ਨੇ ਕੱਢੀ ਆ ਜਦੋਂ ਨਹਿਰ ਸੁੱਤੀ ਸੀ ਤੇ ਡੂੰਗੀ ਸੀ ਨਾ ਰੇਤਾ ਜੇ ਟੋਇਆ ਪਿਆ ਤੇ ਉਹ ਕੇ ਪੈਰ ਚੱਲੇ ਗਿਆ ਬੱਚੇ ਦਾ ਹੂੰ ਉਤੋਂ ਇਹਦਾ ਇੱਕ ਨੂੰ ਇਹ ਦੋ ਤਿੰਨ ਵਾਲੇ ਨਹਾਉਂਦੇ ਇੱਕ ਡੁੱਬਿਆ ਤੇ ਉਹ ਨਾਲ ਹੀ ਦੋ ਤਿੰਨ ਜਣਿਆਂ ਨੂੰ ਲੈ ਗਿਆ ਨਾਲ ਅੱਛਾ ਜੀ ਤੇ ਉਹ ਡੋਬਦਾ ਡੋਬਦੇ ਨਾਲ ਸਾਡੇ ਭਲੇ ਮੇਰੇ ਭਲੇਕੇ ਵੀ ਇਦਾਂ ਮਜ਼ਾਕ ਦੇ ਕਰਨਾ ਖੇਡਣ ਦੇ ਹੀ ਹੂੰ ਹੂੰ ਤੇ ਮੈਨੂੰ ਚ ਪਤਾ ਲੱਗਿਆ ਵੀ ਇਹ ਤਾਂ ਨਹੀਂ ਇਹ ਕੰਮ ਖਰਾਬ ਹੋ ਗਿਆ ਮੈਂ ਛਾਲ ਮਾਰੀ ਤਿੰਨ ਜਣਿਆਂ ਨੂੰ ਮੈਂ ਕੱਢ ਲੈ ਆਂਦਾ ਹਾਂ ਤੇ ਦੂਜੇ ਦੂਜਾ ਗਾਂਹ ਚੱਲ ਗਿਆ ਡੋਬਦਾ ਡੋਬਦਾ ਗਾੜੀ ਚੱਲੇ ਗਿਆ ਹੂੰ ਤੇ ਉਹਦੇ ਕੋ ਉਹ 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 ਫੜਿਆ ਨਹੀਂ ਗਿਆ ਮੇਰੇ ਕੋ ਇਹ ਤਿੰਨ ਜਣੇ ਰ ਮ ਕੱਢ ਕੇ ਲਿਆ ਤਾਂ ਕਿੰਨਾ ਸਮਾਂ ਹੋ ਚੁੱਕਾ ਨਹਿਰ ਦੇ ਵਿੱਚ ਬੱਚਾ ਜਿਹੜਾ ਲਾਪਤਾ ਹੋ ਚੁੱਕਾ ਇਹ 3:30 ਵਜੇ ਦਾ ਟਾਈਮ ਹੈਗਾ ਸੀ ਤਾਂ ਹੁਣ ਕਿੰਨਾ ਸਮਾਂ ਹੋ ਗਿਆ ਅਸੀਂ ਆਪ ਹੀ ਦੇ ਆ ਕਰਨ ਕੋਈ ਪ੍ਰਸ਼ਾਸਨਿਕ ਨਹੀਂ ਆਇਆ ਆਪਾਂ ਫੋਨ ਵੀ ਕੀਤਾ ਸਾਰਿਆਂ ਨੂੰ ਠੀਕ ਆ ਤੇ ਉੱਥੇ ਨਹਿਰ ਤੇ ਵੀ ਗਏ ਤਾਰ ਵਾਲੇ ਪੁਲ ਤੇ ਵੀ ਗਏ ਆ ਬੰਦੇ ਲੱਭਣੇ ਉੱਥੋਂ ਵੀ ਆਏ ਆ 2-4 ਜਣੇ ਆਏ ਆ ਕੱਢ ਗੁ ਲੱਭ ਲੁੱਭ ਕੇ ਚਲੇ ਗਏ ਕਹਿੰਦੇ ਵੀ ਨਹੀਂ ਇੱਥੇ ਨਹੀਂ ਕੀ ਮੰਗਾ ਹੁਣ ਤੁਹਾਡੀ ਪ੍ਰਸ਼ਾਸਨ ਕੋ ਮੰਗੇ ਆ ਵੀ ਐਂ ਆਪਣੇ ਬੱਚੇ ਬੱਚੇ 3 ਜਾਂ 3 ਨੂੰ ਬਚਾ ਲਿਆ ਜਿਹੜਾ ਇੱਕ ਰਹਿ ਗਿਆ ਉਹਨੂੰ ਵੀ ਬਚਾ ਦਿਓ ਉਹਨੂੰ ਵੀ ਕੱਢ ਦਿਓ ਬਾਹਰ ਲੱਭੇ ਜਾਵੇ ਆਗੇ ਲੱਭੇ ਜਾ